ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ, ਅੱਜ ਚੱਲੇ ਮਿੱਲ, ਕੱਲ੍ਹ ਤਿਆਰੀ ਕਰਕੇ ਆ ਗਏ ਤੇ ਟਰਾਲੀ ਖੜ੍ਹਾਤੀ ਤੀ। ਫਿਰ ਹਥਿਆਰ ਵੀ ਜਿੰਦੇ ਜੁੰਦਿਆਂ ਨੂੰ ਮੈਂ ਕਿਹਾ ਲਾ ਲਈਏ ਮਾੜਾ ਜਿਹਾ ਤੇਲ ਤੂਲ, ਦੇਖ ਲਈਏ ਚਲਾ ਕੇ ਕਿਹੜਾ ਚੱਲਦਾ ਕਿਹੜਾ ਨਹੀਂ, ਲੋੜ ਪੈ ਜਾਂਦੀ ਆ।
ਹਾਂਜੀ।
ਦੇਖਣਾ ਹੁਣ ਸੰਗਲ ਸੁੰਗਲ ਪਏ ਆ।
ਹਾਂਜੀ।
ਇਹਨਾਂ ਨੂੰ।
ਜ਼ਰੂਰਤ ਇਹਨਾਂ ਨੂੰ ਤਾਂ ਜੀ।
ਹੈਂ?
ਮੈਂ ਇਹਨਾਂ ਨੂੰ ਤਾਂ ਜ਼ਰੂਰਤ ਹੈਗੀ ਲਾਉਣੀ ਦੀ।
ਨਹੀਂ ਫਿਰ ਅਗਲਾ ਲੈ ਜਾਂਦਾ ਭਾਈ, ਮਿੰਟ ਲੱਗਦਾ।
ਹੋਰ ਜੀ, ਕਿਆ ਪਤਾ ਲੱਗਦਾ ਅੱਜ ਕੱਲ੍ਹ ਦਾ।
ਹੋਰ?
ਬਾਲੀ ਫੇਰ ਦੀ ਇੱਕ ਵਾਰੀ ਟਰੈਕਟਰ ਤੇ, ਐਨ ਸਾਫ਼ ਕਰ ਦਈਏ।
ਰੈਡੀ ਵਿਚਾਰੇ ਨੂੰ।
ਹੋਰ ਜੀ।
ਖਿਲਾ ਪਿਲਾ ਇਹਨੂੰ।
ਖਿਲਾਉਣਾ ਪਿਲਾਉਣਾ ਤਾਂ ਹੁਣ ਇਹਨੂੰ ਕਿਆ।
ਲੈ, ਇਹਦਾ ਖਿਲਾਉਣਾ ਪਿਲਾਉਣਾ ਕਿ ਹੁਣ ਇਹ ਬੁੜ੍ਹਾ ਹੋ ਗਿਆ ਇਹ।
ਹੋਰ?
ਖੁਰਾਕ ਤਾਂ ਖਿਲਾ ਇਹਨੂੰ।
ਖੁਰਾਕ ਇਹਨੂੰ ਡੀਜ਼ਲ ਦੇਤਾ। ਡੀਜ਼ਲ ਹੀ ਆ ਇਹਦੀ ਖੁਰਾਕ, ਹੋਰ ਕਿਆ ਜੀ।
ਡੀਜ਼ਲ ਪਾਤਾ ਹੈ।
ਹੋਰ?
ਆਹ ਇੱਕ ਤੰਗ ਕਰਦਾ ਇੱਕ। ਹੱਥ ਡੀਜ਼ਲ ਵਾਲੇ ਹੋ ਗਏ, ਮੁਸਕ ਮਾਰਨ ਲੱਗ ਗਿਆ। ਆਏ ਹਾਏ ਹਾਏ, ਲੱਗੀ।
ਬਾਕੀ ਕੱਪੜੇ ਉਹ ਰੱਖਣੇ ਆ ਹਲੇ, ਕੰਬਲ ਕੁੰਬਲ।
ਕੰਬਲ ਦੇਤਾ ਸੀ, ਬੰਨੇ ਕਾਹ ਚ ਆ ਤੁਸੀਂ?
ਹੋਰ ਥੈਲਾ ਹੈ ਨਹੀਂ ਤਾਂ ਜੀ ਹੁਣ।
ਦੇਖਣਾ ਕਬਜ਼ਾ ਲੈ ਕੇ ਆਉਣਾ ਮੈਂ। ਉਹ ਕਿ ਘਰ ਤੇ ਕੱਢਤਾ?
ਨਾ, ਨਾ।
ਦੇਤਾ ਸਹੀ। ਲੈ।
ਥੈਲਾ ਹੈ ਨਹੀਂ ਤਾਂ ਜੀ ਫੀਡ ਵਾਲਾ, ਨਹੀਂ ਅੱਗੇ ਫੀਡ ਵਾਲੇ ਥੈਲੇ 'ਚ ਪਾ ਦਿੰਦੇ ਆ। ਫੀਡ ਵਾਲਾ ਥੈਲਾ ਬੜਾ ਹੁੰਦਾ ਹੈ ਨਾ।
ਜਾਂਦਾ ਤੰਗ ਕਰਕੇ ਯਾਰ ਇੱਕ।
ਉਹਦੇ ਕਰਕੇ।
ਚੱਲ ਕੋਈ ਨਹੀਂ, ਦੇਖਦੇ ਜੇ ਰੱਖ ਹੋ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ
ਰੱਖਾਂਗੇ ਕਿਸੇ ਤਰੀਕੇ ਨਾਲ ਤਾਂ ਜੀ।
ਥੈਲੇ 'ਚ ਪਾ ਲਿਓ ਫਿਰ।
ਠੀਕ ਹੈ ਜੀ।
ਆ ਜਿੰਦਾ ਤਾਂ ਖਰਾਬ ਹੋ ਗਿਆ।
ਕੋਈ
ਤੇਲ ਪਾ ਕੇ ਰੱਖੀ ਨਾ, ਚ ਦੋ ਪਏ ਆ।
ਠੀਕ ਹੈ ਜੀ।
ਦੋਹਾਂ 'ਚ ਤੇਲ ਪਾ ਕੇ
ਰੱਖ ਲੈ।
ਬਾਕੀ ਦੇਖਦੇ ਆ ਟਰਾਲੀ ਪਾ ਕੇ ਮੋੜ ਮੁੜ ਗਈ ਤਾਂ ਠੀਕ ਹੈ, ਨਹੀਂ ਫਿਰ ਉੱਪਰ ਨੂੰ ਘੁਮਾਉਂਗੇ ਪਿੰਡ ਦੇ। ਨਾਲੇ ਸਮਾਨ ਰੱਖ ਕੇ ਦੇਖੀਏ ਵੀ ਰੱਖ ਹੁੰਦਾ ਕਿ ਨਹੀਂ।
ਹਾਂਜੀ।
ਬਿੰਦਰ ਗੱਲ ਜਾਣਾ, ਬਿੰਦਰ ਮਖੌਲਾਂ ਕਰਦਾ, ਕਹਿੰਦਾ ਅੱਧਾ ਘੰਟਾ ਪਹਿਲਾਂ ਤੁਰ ਪਈਂ। ਮੈਂ ਤੇਰੇ ਗੈਲ ਹੀ ਤੁਰੂੰਗਾ ਭਾਈ, ਹੌਲੀ ਹੌਲੀ ਆਹੀ ਅੱਧਾ ਘੰਟਾ ਬਾਅਦ ਚ ਪੁੱਜੂ ਤੇ ਤੇ।
ਹਾਂਜੀ। ਇਹ ਤਾਂ ਹੈ।
ਚੱਲ।
ਚਲੋ।
ਹੋਰ ਭਲਵਾਨ?
ਸਤਿ ਸ਼੍ਰੀ ਅਕਾਲ ਜੀ।
ਚੱਲ ਘੁਮਾ ਕੇ ਲਿਆਵਾਂ।
ਲੈ, ਹਾਂ, ਘੁੰਮਣ ਵਾਲੀ ਜਗ੍ਹਾ ਉਹ। ਉਧਰ ਐਂ ਕਹਿ ਵੀ ਫਸ ਕੇ ਬੈਠਾ ਉੱਤੇ ਮੈਂ।
ਉਹ ਇਹ ਚ ਰੱਖਤਾ ਦੇਸੀ ਫਰਿੱਜ 'ਚ ਕੁਛ।
ਨਾ, ਇਹਦੇ ਚ ਚਾਹ ਵੀ ਨੀ ਰੱਖੀ ਵੀ।
ਲੈ, ਪਾਣੀ ਵਾਲੀ ਬੋਤਲ ਰੱਖ ਗਿਆ।
ਹੋਰ ਤੈਂ ਕਿਤੇ ਹੁਣ ਤੈਨੂੰ ਦਾਰੂ ਵਾਲੀ ਲਿਆ ਦੇਵੇ। ਗਲਾਸ ਗਲੂਸ ਤਾਂ ਰੱਖਣੇ ਤੇ।
ਬਸ ਸੋਫੀਆਂ ਦਾ ਕਾਹਦਾ ਗਲਾਸ?
ਨਹੀਂ, ਡਿਸਪੋਜ਼ਲ ਚਾਹ ਹੀ ਪੀਣੀ ਪੈ ਜਾਂਦੀ ਹੈ। ਨਾ ਚਾਹ ਵਾਲੀ ਥਰਮੋਸ ਰੱਖੀ, ਮੁੜੇ ਆਉਣਾ ਹੋਣਾ ਫਿਰ।
ਨਾ, ਨਾ। ਸ਼ਾਮ ਦਾ ਟਾਈਮ ਆ, ਹੁਣ ਥਰਮੋਸ ਕਿਆ ਕਰਨੀ, ਜਾ ਕੇ ਪੈ ਜਾਣਾ ਰੋਟੀ ਖਾ ਕੇ ਆਪਣਾ। ਲਾਤਾ? ਬਿੰਦਰ ਨੂੰ ਦੇਖਦਾ, ਮੈਂ ਕਿਹਾ ਆ ਜਾਵੇ।
ਉਹਦੇ ਵੀ ਜਾਣਾ?
ਹਾਂ।
ਫੋਟੋ ਲਾਤੀ ਫਿਰ, ਹੈਂ।
ਦੇ ਗਾਣੇ।
ਆਹ ਦੇਖ।
ਬਲੈਕ ਐਂਡ ਵਾਈਟ ਜੀ ਲੱਗਦੀ ਹੈ।
ਰਾਤ ਦੀ ਹੈ ਨਾ, ਜੇ ਦਿਨ ਵਾਲੀ ਹੁੰਦੀ ਫੇਰ।
ਹਾਂ, ਐਂ ਲੱਗ ਜਾਣਾ ਪੁਰਾਣੇ ਜਿਹੇ ਜ਼ਮਾਨੇ ਦੀ ਫੋਟੋ ਹੁੰਦੀ ਹੈ।
ਇੱਕ ਉਹਨੇ ਜ਼ੂਮ ਕਰਤੀ, ਫੇਰ ਵੀ ਵਧੀਆ ਲੱਗਦੀ ਆ।
ਹੂੰ। ਨਾ ਠੀਕ ਆ, ਵਧੀਆ।
ਹੋਰ ਦੇਖੀਏ ਹੁਣ ਚੱਲੀਏ। ਬਾਕੀ ਅੱਜ ਜਗਦੀਪ ਦੇ ਲੱਗੇ ਵੇ ਘਟਣ, ਉਹਦਾ ਨੰਬਰ ਕੱਲ ਤੱਕ ਆਊ।
ਹੂੰ। ਆ ਕੇ ਟਾਇਰ ਨਾਲ ਲੱਗ ਗਿਆ ਤਾਂ।
ਲੱਗ ਗਿਆ ਤਾਂ
ਇਹ ਤਾਂ ਪਿਛਲੀ ਵਾਰ ਦਾ ਏ, ਜਦ ਉਹ ਤਾਂ
ਰਾਤ ਦਾ ਹੀ ਆ।
ਪਿਛਲੀ ਵਾਰ ਥੋੜੀ ਤਾਜ਼ਾ ਹੈ।
ਫਿਰ ਇਹ ਇੰਨਾ ਕਿਹੜੇ ਪਾਸੇ ਨੂੰ ਮੋੜਿਆ?
ਐ ਨੂੰ ਪਰ ਇੱਧਰ ਨੂੰ ਤਾਂ।
ਇੱਥੇ ਅੰਦਰ ਇੱਥੇ ਲੱਗਿਆ ਹੋਣਾ ਉਰੇ।
ਹਾਂ।
ਹੂੰ ਹੂੰ
ਮੈਂ ਕਿਹਾ ਕਿਤੇ ਉਤਰਨ ਦਾ ਜਿੱਦਾਂ ਭਾਨਾ ਦੀ ਟਰਾਲੀ ਖੜੀ ਸੀ।
ਚੱਲ ਉੱਪਰ ਚੜ੍ਹ, ਫੱਟਾ ਤਾਰ। ਕੋਈ ਨਹੀਂ, ਹੁਣ ਕਰ ਦਿੰਦੇ, ਹੁਣ ਥੋੜਾ ਲਿੱਬੜ ਹੋਣਾ ਬਾਪੂ। ਨਹੀਂ ਹੁਣ ਨਹੀਂ ਚੱਕ ਹੋਣਾ ਪਾਣੀ, ਕੱਪੜੇ ਗਿੱਲੇ ਹੋ ਗਏ, ਔਖਾ ਹੋ ਜਾਣਾ। ਚੜ੍ਹ ਚੱਲ, ਚੜ੍ਹ ਫੱਟਾ। ਆਪ ਨਾ ਗਿਰ ਜੀ, ਰੱਸੇ ਨੂੰ ਫੜ ਲਾ, ਪਿੱਛੇ ਨੂੰ ਗਿਰਾਂਗੇ। ਇਹ ਤਾਂ ਭੋਲੂ ਨੇ ਯਾਦ ਕਰਾਤਾ ਨਹੀਂ, ਮਿੱਲ 'ਚ ਜਾ ਕੇ ਉਤਰਨਾ ਤਾਂ ਪਤਾ ਵੀ ਨਹੀਂ ਲੱਗਦਾ ਵਿੱਚੇ ਪਿਆ ਉਹੀ ਆਦਾ ਇਹਨੂੰ।
ਇਹਦੇ ਪਰ ਤਾਂ ਪਤਾ ਨਹੀਂ ਲੱਗਦਾ।
ਨਹੀਂ ਉੱਥੇ ਜਾ ਕੇ ਤਾਰਨਾ ਤਾਂ ਸਿੱਧਾ ਇਹਦੇ ਟਰਾਲੇ 'ਚ ਪਜਾ ਦੇ।
ਨਾ ਹਾਂ।
ਹਾਂ ਕਿਆ
ਸਿੱਧਾ ਨਹੀਂ ਜਾਣਾ, ਉੱਥੇ ਤੇ ਸਪੋਰਟ ਲਾ ਹੋਈ।
ਉਹ ਚਲੇ ਜਾਣਾ, ਚੱਲ ਜਾਣਾ ਕਾਹਤੇ ਨਹੀਂ, ਇਹ ਚਲੇ ਜਾਣਾ, ਜਾਣੇ ਨੂੰ ਕਿਆ ਹੋ ਗਿਆ। ਐਂ ਦੱਬ ਕੇ ਮਾੜਾ ਜਿਹਾ ਐਂ ਘੁਮਾ ਦੇ ਬਸ। ਇਹ ਚੱਲ ਮਿੱਠੂ ਫੜ ਲਈ ਇੱਧਰ ਤੇ। ਬਣਾਤਾ ਇਹਨੇ ਸ਼ਕਤੀਮਾਨ। ਉਤਰਿਆ ਥੱਲੇ ਨੂੰ, ਰੱਸੇ ਨੂੰ ਫੜ ਕੇ ਉਤਰੀ। ਮੈਂ ਕਿਹਾ ਰੱਸੇ ਨੂੰ ਫੜ ਕੇ। ਲਓ ਜੀ, ਮਿੱਲ 'ਚ ਪਹੁੰਚ ਗਏ, ਖੜੀ ਗਈਆਂ ਟਰਾਲੀਆਂ। ਬਾਕੀ ਦੇਖਦੇ ਆ ਕਦ ਖਾਲੀ ਹੁੰਦਾ ਕਦ ਨਹੀਂ। ਤਕਰੀਬਨ 70 ਕੁ ਟਰਾਲੀਆਂ, 70 ਟਰਾਲੀਆਂ ਨੂੰ ਮੈਨੂੰ ਉਮੀਦ ਆ ਵੀ ਹੁਣ ਟਾਈਮ ਹੋ ਗਿਆ 5 ਵਜੇ ਆ, ਕੱਲ੍ਹ ਨੂੰ 11-12 ਵਜੇ ਤੱਕ ਵਿਹਲੇ ਹੋ ਜੂਗੇ, 12 ਕੁ ਵਜੇ ਤੱਕ ਇੰਨਾ ਕੁ ਟਾਈਮ ਹੀ ਲੱਗਣਾ ਜੇ ਚੱਲੀ ਗਿਆ। ਬਾਕੀ ਹਾਲ ਦੀ ਘੜੀ ਤਾਂ ਚੱਲ ਰਿਹਾ, ਗਾਹਾਂ ਜਾ ਕੇ ਗੇੜਾ ਮਾਰ ਕੇ ਆਉਂਦੇ ਆ, ਦੇਖਦੇ ਆ ਬਈ ਚੱਲਦਾ ਵਧੀਆ ਨੇ ਕਿ ਨਹੀਂ। ਬਾਕੀ ਆਏ ਆ ਵੀ ਬੜੇ ਟਰਾਲੇ ਪਰ ਪਤਾ ਨਹੀਂ ਲੱਗਦਾ ਹੈਗਾ ਬਈ ਕਿੰਨਾ ਕੁ ਉਹ ਆ ਲਦਾਨ ਕਰਕੇ, ਐਂ ਲੱਗਦਾ ਵੀ ਜਿੱਕਣਾ ਰੇਹੜੀ ਦੇ ਹੀ ਹੁੰਦਾ। ਚਲੋ ਬਾਕੀ ਦੇਖਦੇ ਆ ਹੁਣ ਕਿੰਨਾ ਗੰਨਾ ਹੁੰਦਾ, ਅੰਦਾਜ਼ਾ ਤਾਂ 100 ਤੋਂ 110 ਦਾ ਲਾਇਆ। ਚਲੋ ਮਾਰ ਕੇ ਆਈਏ ਗਾਹਾਂ ਗੇੜਾ।
ਲੈ ਬਈ ਬੰਦਰ ਸਿੰਘ, ਕਿਆ ਹਾਲ ਆ?
ਸਤਿ ਸ੍ਰੀ ਅਕਾਲ ਜੀ।
ਠੀਕ ਆ?
ਹਾਂ ਹਾਂ, ਵਧੀਆ।
ਇੱਕੇ ਰਹਿ ਗਈ ਹੁਣ ਤਾਂ, ਹੌਸਲਾ ਹੋ ਗਿਆ।
ਕੋਈ ਨਹੀਂ, ਇੱਕੇ ਸਾਲੀ 1.25 ਲੱਖ ਨਾਲ ਦੀ ਹੈ। ਐਵੇਂ।
ਖੜ ਗਈ ਤਾਂ ਇੱਕ ਵੀ 1.25 ਲੱਖ ਕਿਆ ਕਰੋੜਾਂ ਨਾਲ ਦੀ ਹੋ ਜਾਂਦੀ ਆ।
ਹਾਂ, ਇਹ ਤਾਂ ਹੈ।
ਚੱਲੀ ਜਾਵੇ। ਆ ਵੀ ਲੋਡ ਕਰਾਉਣਾ ਯਾਰ, ਪੱਲੀ ਪੈ ਤਾਂ ਗਈ, ਪਰ ਉੱਕਣਾ ਗੱਲ ਬਣੀ ਨਹੀਂ।
ਹਾਂ, ਅੱਛਾ।
ਇੱਧਰ ਨਹੀਂ ਨਾ ਅਸਲ ਚ ਆਈ ਹੈਗੀ।
ਹਾਂ, ਇੱਧਰ ਵੀ ਬੰਦ ਚਾਹੀਦੀ।
ਇੱਧਰ ਨੂੰ ਹਵਾ ਹਵਾ ਬੜੀ ਗਈ।
ਹਾਂ ਹਾਂ, ਨਹੀਂ ਹੋਰ ਕਰਨਾ ਜਦੋਂ ਤੈਨੂੰ ਪਰਲੇ ਪਾਸੇ ਲੋੜ ਨਹੀਂ, ਉਹ ਆਪਣੇ ਸਾਫ ਕਰ ਸਿਉਂ ਪੱਲੀ ਵੀ ਜਿਹੜੀ ਆਇਓ ਆਇਓ ਪੈ ਜੇ ਕਰੇ, ਚਾਰੇ ਪਾਸੇ ਬੰਦ ਹੋ ਜਾ ਕਰੇ।
ਹਾਂ, ਮੈਂ ਆਪਣੇ ਹਿਸਾਬ ਗੱਲ ਹੀ ਸੁਣੀ ਆ। ਨਹੀਂ ਪਰਲੇ ਪਾਸੇ ਵੀ ਦੇਖੀ ਤੂੰ, ਅਗਲੀ ਵਾਰੀ ਮੈਂ ਬਣਾ ਕੇ ਲਿਆਉਂਗਾ ਨਾ।
ਅੱਛਾ।
ਹੁਣ ਤਾਂ ਥੋੜਾ ਜਿਹਾ ਕੱਲ ਦਾ ਅੱਧਾ ਸਮਾਨ ਘਰ ਰਹਿ ਗਿਆ ਕਾਹਲੀ ਵਿੱਚ, ਤੇ ਬੇਬੇ ਤੇ ਬਾਅਦ ਤੁਰੇ ਆ ਜਦ ਸਮਾਨ ਹੀ ਨਹੀਂ ਚੱਕ ਹੋਇਆ, ਕਈ ਚੀਜ਼ਾਂ ਰੱਖ ਨਹੀਂ ਹੋਈਆਂ ਵਿੱਚ, ਆਏ ਹੋ ਜਾਂਦਾ ਕਾਹਲੀ 'ਚ।
ਹਾਂ ਹਾਂ ਹਾਂ,
ਬਾਕੀ ਐ ਬਣ ਹੂੰ ਹੂੰ ਹਾਂ
ਇੱਕ ਹੋਰ ਕਰੀ ਪੰਮੇ, ਜਿਹੜੀ ਪੱਲੀ ਬਣਾਉਣੀ ਹੈ ਉਹ ਪਹਿਲਾਂ ਡੱਬਾ ਬਣਾ ਲਾ। ਡੱਬਾ ਇਹਦੇ ਨਾ ਇੱਥੇ ਦਸੀ ਬੰਨ ਦੇ ਇੱਕ ਐ ਡੱਬੇ ਦੀ ਉਰੇ ਦਸੀ ਬੰਨ ਦੇ।
ਹਾਂ ਹਾਂ, ਡਸੀਂ ਲਾਉਣੀ ਆਪਾਂ ਨੇ।
ਹਾਂ, ਦਸੀਆਂ ਲਾ ਦੇ।
ਮੇਰੀ ਆਪਸ਼ਨ ਸਲਾਹ ਵੀ ਆਹ ਚੀਜ਼ ਅਲੱਗ ਬਣਾ ਦੇਵਾਂ, ਮੂਹਰੇ ਵਾਲੀ ਅਲੱਗ ਬਣਾਵਾਂ।
ਮੂਹਰੇ ਵਾਲਾ ਇਹਨੂੰ ਲੱਗ ਬਣਾ ਲਾ, ਉਹਨੂੰ ਮੈਨੂੰ ਦਸੀਆਂ ਬੰਨ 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 ਲੈ ਜਾ ਪੈਣਾ ਏ।
ਹਾਂ, ਮੂਹਰੇ ਵਾਲਾ। ਹਾਂ ਹਾਂ, ਉੱਪਰ ਚੱਕ ਹੋ ਜਵੇ।
ਹਾਂ, ਜਿਹੜਾ ਬੈਠਣਾ ਏ ਆ ਸਾਈਡ ਵਾਲੀਆਂ ਗਿਰੀ ਰਹਿਣ, ਉੱਪਰ ਵਾਲੀ ਯਾਰ ਸਾਈਡਾਂ ਵਾਲੀ ਆ, ਇਹਨੂੰ ਆਪਣੇ ਉੱਪਰ ਜਾ ਕੇ ਗੇਰ।
ਹਾਂ ਹੂੰ ਹੂੰ ਪੱਲੀ ਆ, ਕੋਟ ਤਾਂ ਪਏ ਨਹੀਂ ਆ ਰਾਤ ਇੱਕੜੀ ਡਾਕਟਰ ਦਾ ਇਹਦੇ ਪਰ। ਗਰਮੀ ਜੀ ਲੱਗੀ ਵਿੱਚ, ਊਂ ਹਾਈ ਹਵਾ ਲੱਗਦੀ ਤੇ ਇੱਧਰ ਦੇ ਸਿਰ ਨੂੰ।
ਹਾਂ,
ਚੱਲ ਆਏ ਆ ਵੀ 24 ਘੰਟੇ ਤੇ ਪਹਿਲਾਂ ਵਿਹਲੇ ਹੋ ਜੂਗੇ
ਇਹ ਚਲੀ ਗਿਆ।
ਜੇ ਚੱਲੀ ਗਿਆ। ਇਹ ਤਾਂ ਰਾਤ ਖੜ ਲਿਆ ਕਹਿੰਦੇ 2 ਘੰਟੇ।
2 ਘੰਟੇ ਖੜ ਲਿਆ।
ਆਹ ਪਤਾ ਨਹੀਂ ਕਿਹੜੇ ਹਿਸਾਬ ਦਾ ਜੋਕ ਤਾਂ 2 ਨੰਬਰ ਹੋਣਾ ਉਹ ਨਾ ਇੱਕ,
ਇੱਕ ਆ ਦੋ ਆ ਫਿਰ।
ਇਹ 2 ਆ, ਮੇਰਾ 3 ਆ।
ਹਾਂ
ਜਾਂ ਕਹਿੰਦਾ 100 ਹੀ ਆ ਉਹ ਵਿੱਚ ਇੱਕ ਅੱਧਾ ਮਿਸ ਹੋਵੇ, ਇਹ ਵੀ ਹੋ ਜਾਂਦਾ।
ਹਾਂ, ਇਹ ਵੀ ਹੋ ਸਕਦਾ।
ਪਰ ਉਹ 10 10 ਜੋਖ ਦੇ ਤੇ ਆ 93 ਨੰਬਰ ਤਾਂ ਇਹ ਪਿੱਛੇ ਰਹਿ ਗਿਆ, ਜਿਹੜਾ ਸਾਈਡ 'ਤੇ ਖੜਾ ਤਾ, ਇਹਨੇ ਜਾਣਾ ਤਾਂ ਨਹੀਂ ਹੁਣ।
ਅੱਛਾ, ਠੀਕ ਠੀਕ ਠੀਕ। ਹੂੰ ਹੂੰ,
ਪਰ ਉਧਰ ਵੀ ਸਾਰਾ ਭਰਿਆ ਪਿਆ ਦੂਏ ਪਾਸੇ ਐਨ ਫੁੱਲ। ਸੋਹਣੀ ਆ ਗਈ ਟਰਾਲੀ, ਜਿਕਣਾ ਪਹਿਲਾਂ ਵਿੱਚ ਨੂੰ ਘਟ ਗਈ ਤੀ, ਵਧੀਆ ਆਈ ਜਾਂਦੀ ਆ ਹੁਣ।
ਹਾਂ ਹਾਂ, ਬਹੁਤ।
ਚੱਲ ਚਾਹ ਪੀ ਕੇ ਆਈਏ ਫਿਰ ਹੁਣ, ਨਾਲੇ ਪਹਿਲਾਂ ਰੱਖੀਏ ਸਮਾਨ ਟਿਕਾਣੇ ਲਾਈਏ।
ਹਾਂਜੀ ਹਾਂ ਹਾਂ ਹਾਂ, ਵੀ ਕਰਾਉਣਾ ਹੈ ਨਾ।
ਟਰੈਕਟਰ ਤਾਂ ਆ ਵੀ ਵਧੀਆ ਬਿੰਦਰ ਹੈ ਨਾ, ਹੈਂ ਫੋਰ ਵੀਲ ਹੈ ਇਹ,
ਲੈਟਰ ਵਧੀਆ, 4x4 ਹੈ। ਹਾਂ ਹਾਂ,
ਖਿੱਚੀ ਫਿਰਦਾ ਪੂਰਾ ਗੰਨਾ।
ਪੂਰਾ। ਟਾਇਰ ਕਿਹੜੇ ਉਰੇ? 8 3 20।
ਪਿੱਛੇ ਕਿੰਨੇ 14 ਦੇ ਆ? ਹੂੰ,
ਪਿੱਛੇ 14 ਦੇ। ਠੀਕ ਹੈ, ਨਾਰਮਲ ਜੀ।
ਠੀਕ ਆ 14 ਦੇ ਵੀ।
ਹਾਂ ਹਾਂ,
ਬਾਕੀ ਦੇਖਦੇ ਆ, ਮੈਂ ਤਾਂ ਕਿਹਾ ਮੈਂ ਇਹ ਵੀ ਟਰੈਕਟਰ ਟੌਪ 'ਚ ਆ, ਵਧੀਆ ਚੀਜ਼ ਆ, ਹਾਲ ਦੀ ਘੜੀ ਇਹ ਚੱਲ ਰਿਹਾ, ਰੇਂਜ ਐਨ ਵਧੀਆ ਆ।
ਨਾ ਵਧੀਆ ਟੌਪ। ਹਾਂ ਹਾਂ, ਮੈਂ ਕਿਆ ਗੱਲ ਹੈ, ਪਤਾ ਕੀ ਗੱਲ ਹੈ?
ਲਾਈਟ ਦੇਖੋ, ਇਹ ਕਿਆ ਦੇਖਣ ਦੰਦੀ ਹੋਣੀ ਮੂਹਰੇ।
ਅੱਛਾ,
6 ਲਾਈਟਾਂ ਇੱਕ ਲਾਈਨ ਚ, ਆਹੋ ਨਾ 10,
12 10।
10 ਦੂਣਾ 20 ਲਾਈਟਾਂ ਹੋ ਗਈਆਂ।
ਹੂੰ, ਪੈਂਚਰ ਹੋ ਗਿਆ ਉਹ ਪੂਰਾ।
ਦਿਨ ਵਰਗਾ ਦਿਨ, ਉੱਪਰ ਵੀ ਆ ਉਹਦੇ ਛਤਰੀ ਦੇ।
ਹਾਂ ਹਾਂ, ਉਹ ਥੋੜੀ ਜ਼ਿਆਦਾ ਚੱਕਵੀਂ ਉੱਪਰ ਨੂੰ ਐ ਸਿੱਧੀ ਹੈਗੀ ਥੋੜੀ ਛਤਰੀ।
ਆਹ ਜਿਹੜੇ ਅੱਖਾਂ ਉੱਖਾਂ 'ਚ ਨਾ ਵੱਜੇ।
ਉਹੀ ਛਤਰੀ ਦੇ ਗਲੇ ਹੀ ਵੀ ਹੈ ਨਾ ਵਿੱਚ ਐਨ ਤਾਂ ਹੀ।
ਹਾਂ, ਛਤਰੀ ਦੇ ਵਿੱਚ ਫਿੱਟ। ਹੁਣ ਛਤਰੀ ਦੇ ਉਹ ਸਿਸਟਮ ਛਤਰੀ ਉਹ ਹਿਸਾਬ ਕਾ ਬਣਾਤੀ ਹੈ।
ਹਾਂ, ਇਹ ਮਿਲ ਮਿਲ ਕਿੰਨੀ ਦੀ ਆਈ ਹੋਣੀ ਫਿਰ ਇਹ? ਮਿਲ ਕਿੰਨੀ ਇਹਦੇ ਏਜੰਸੀ ਕਿੰਨੀ ਦੀ ਆਈ ਹੋਣੀ ਇਹ?
ਮੈਂ ਏਜੰਸੀ ਨੇ ਤਾਂ ਕਿਆ ਦੇਣੀ ਆ, ਛਤਰੀ ਉਹ ਇੱਕੜਾ ਬਣਾਤੀ ਹੋਣੀ ਉਹਨਾਂ ਨੇ।
ਨਹੀਂ ਨਹੀਂ,
ਉਹ ਲਿਖੀ ਹੋਈ ਹੈਗੀ ਛਤਰੀ ਕਿਹਦੀ ਬਣੀ ਵੀ ਆ।
ਦਸ਼ਮੇਸ਼।
ਛਤਰੀ ਉਹ ਹਿਸਾਬ ਕਾ ਬਣਾਤੀ ਨਾ।
ਹਾਂ ਹਾਂ ਹਾਂ, ਨਾ ਵਧੀਆ ਟਰੈਕਟਰ ਮੈਂ ਨਾਲੇ ਛੋਟਾ ਛੋਟਾ ਬੜਿਆਂ ਚ ਬੜਾ ਵੀ।
ਨਾ ਠੀਕ ਆ।
ਪਤਾ ਕੀ ਗੱਲ, ਗੰਨੇ ਦਾ ਕੰਮ ਕਰਿਆ ਆਪਣਾ ਸਾਲ ਭਰ ਰਹਿਣਾ ਇਹ।
ਨਾ ਗੰਨੇ ਦਾ ਨਹੀਂ ਜ਼ਰੂਰੀ, ਗੰਨੇ ਨੂੰ ਤਾਂ ਕੋਈ ਵੀ ਟਰੈਕਟਰ ਨਹੀਂ ਮਾੜਾ ਹੁੰਦਾ।
ਫੇਰ
ਉਹ ਜਿਹੜਾ ਸੁਪਰ ਸੀਡਰ ਐਰਾ ਵਗੈਰਾ, ਇਹ ਗੱਲ ਦੀ ਗੱਲ ਕਰਦਾ।
ਇਹਨੂੰ ਤਾਂ ਤਗੜੇ ਇਹ ਸੁਪਰ ਸੀਡਰ ਭੱਜਿਆ ਫਿਰਦਾ, ਇਹਦੇ ਗੇਅਰ ਬਹੁਤ ਹੈ।
ਸੁਪਰ ਸੀਡਰ ਦੀ ਚੱਕਰ ਆ। ਭੱਠੀ ਦਾ ਰੰਗ ਦੇਖ ਲੈ,
ਹਾਂ, ਸੁਪਰ ਸੀਡਰ ਚੱਲਿਆ ਹੋਊਗਾ ਇਹ।
ਸਾਰਾ ਉਤਰ ਗਿਆ ਗਰਮ ਹੋ ਕੇ।
ਹਾਂ, ਹੈ ਸੁਪਰ ਸੀਡਰ ਚੱਲਿਆ ਹੋਊਗਾ ਇਹ।
ਉਹ ਇਹ ਕਿਆ ਜਵਾਬ ਦਿੰਦਾ ਐ ਤਾਂ ਭਲਾ। ਚੱਲ ਦੇਖ ਘੁੰਮ ਕੇ ਕਿਆ ਕਹਿੰਦਾ। ਉਹ ਬੈਠ ਕੇ ਨਾ ਦੇਖਣ ਲੱਗ ਜੀ
ਮੈਂ ਬੈਠ ਕੇ ਦੇਖਣ ਨੂੰ ਕਿਆ ਹੋਏਗਾ।
ਕਿਤੇ ਮਾਲਕ ਕਹੇ ਹਾਂ ਬਈ ਕਿੱਧਰ ਨੂੰ ਹੈ।
ਆ ਵੀ ਵਧੀਆ ਜੁਗਾੜ ਬਣਾਇਆ ਪਿੱਛੇ।
ਹਾਂ ਹਾਂ, ਹੁੱਕ ਦੇਖ ਲੈ। ਚੱਲ। ਕਿੱਦਾਂ?
ਮੈਂ ਟਰੈਕਟਰ ਠੀਕ ਹੈ, ਉਹਦੇ ਤੇ ਵੀ ਖੁੱਲਾ ਡੁੱਲਾ ਠੀਕ ਹੈ।
ਹਾਂ
ਥੋੜੇ ਜਿਹੇ ਨੇ ਥੋੜੇ ਤੰਗ ਹੈ।
ਮਗਰਾੜ ਤੰਗ ਹੈ। ਉਹ ਟਾਇਰਾਂ ਦੇ ਹਿਸਾਬ ਕਹਿ ਲੈ, ਜੇ 16 ਦੇ ਟਾਇਰ ਹੁੰਦੇ ਮਗਰਾੜ ਬਾਹਰ ਹੋ ਜਾਣਾ ਤੇ ਹੋਰ।
ਹਾਂ, ਥੋੜਾ ਜਿਹਾ ਚੜਾਈ ਕਰ ਦੇਣਾ ਥੋੜੀ ਜੀ ਆ, ਬੰਦਾ ਉਰੇ ਬਰਾਬਰ ਨਹੀਂ ਬੈਠ ਸਕਦਾ ਪੈਰ ਰੱਖ।
ਆ 4x4 ਹੋਣਾ ਹਨਾ।
ਆ ਗੇਅਰ ਇਹ ਥੋੜਾ ਬਹੁਤ ਡਿੱਕੇ ਜਿਵੇਂ ਲਾਇਆ ਇਹ।
ਹਾਂ, ਫਿਰ ਜਾ ਕੇ ਕਬੂਟਾ ਵਾਲੇ ਨੂੰ ਕਹੇਗਾ ਕਿੱਥੇ ਲਾਤਾ ਇਹ।
ਆ ਦੇ ਲੈ, ਉਹ ਪੈਪ ਉਤਰਨ ਲੱਗੇ ਸਾਲਾ ਹੈ ਔਖਾ ਹੀ ਹੈ।
ਜੇ ਕਿਤੇ ਪੈਂਟ ਫਸ ਗਈ ਮੂੰਹ ਪਾਰ ਕਰਨਾ।
ਥੋੜਾ ਜਿਹਾ ਸਾਨੂੰ ਹੋਰ ਪਿੱਛੇ ਕਰ ਦੋ ਉਰੇ
ਜਿਹੜਾ ਮਹਿੰਦਰਾ ਦੇ ਹੁੰਦੀ ਸੀ ਨਾ ਐਡੀ ਬੜੀ ਖੜੀ ਫੁੱਟ ਦੀ, ਉਹ ਕੰਮ ਹੋਣਾ।
ਹਾਂ, ਉਹ ਮਹਿੰਦਰਾ ਦੇ ਬਹੁਤ ਔਖੀ ਹੁੰਦੀ ਉਰੇ ਤੂੜੀ ਵਾਲੇ ਗੇਅਰ ਦੀ, ਉੱਤੇ ਤੇ ਵੱਢ ਕੇ ਜਮਾ ਹੀ ਨਹੀਂ ਕਰੀ ਵੀ।
ਹਾਂ ਹਾਂ ਹਾਂ, ਮੈਂ ਤਾਂ ਵੱਢ ਕੇ ਨਹੀਂ ਕਰਤੀ, ਬਹੁਤ ਵਾਰੀ ਪੈਂਟ ਫਸਦੀ ਉਹਦੇ 'ਚ ਯਾਰ। ਮੈਂ ਤਾਂ ਵੱਢੀ ਜਦੇ ਥੱਲੇ ਕਰਤੀ।
ਕਾਗਾ ਲੈ ਪੰਮੇ,
ਇਹ 3 ਸਪੀਡ ਹੈ, 4 ਸਪੀਡ ਨਹੀਂ ਹੈਗਾ।
ਆ ਕੇ ਲੈ ਬਈ।
ਪਤਾ ਨਹੀਂ ਬਾਈ, ਇਹ ਬ੍ਰੇਕ ਹੋਣੀ ਆ, ਹੈਂਡ ਬ੍ਰੇਕ ਆ ਇਹ।
ਅੱਛਾ, ਹੈਂਡ ਬ੍ਰੇਕ। ਹਾਂ, 3 ਸਪੀਡ ਹੈ ਇਹ।
ਹਾਂ, ਇਹ 3 ਸਪੀਡ ਆ। ਉਹ 4 ਸਪੀਡ ਦੂਆ ਹੈ ਜਿਹੜਾ T20 ਝੋਟਾ ਗੇਅਰ ਕਹਿੰਦੇ ਜਿਹੜੇ ਨੂੰ, ਜਿਹੜਾ ਤੇਰਾ ਉਹਦੇ ਕੋਲ ਦਾ ਚੱਕਣ ਵਾਲੇ ਕੋਲ।
ਹਾਂ, ਉਹ ਹੋਰ ਸੀ। ਅੱਛਾ, ਹੁਣ ਗੇਅਰ ਦੇਖ ਕਿੰਨਾ ਕੰਮ ਦਾ ਲਾਇਆ ਉਹ ਉੱਚਾ ਕਰਕੇ।
ਗੇਅਰ ਬਹੁਤ ਵਧੀਆ ਇਹਦਾ, ਗੇਅਰ ਦੀ ਸਿਫਤ ਹੈ ਜੀ ਦੇਖੀ।
ਉਹ ਜੌਂਡੀਅਰ ਦੇ ਐ ਐ ਝੁਕਣਾ ਪੈਂਦਾ ਰੋਡ ਨੂੰ ਥੱਲੇ ਨਾ ਜ਼ਿਆਦਾ ਐ ਮਾਰ ਰੱਖਣੀ ਮੈਂ ਸਿੱਧੀ ਇਹਦੇ ਤੇ ਲੈ, ਕੋਈ ਫਰਕ ਹੀ ਨਹੀਂ ਹੁੰਦਾ।
ਚੱਲ ਵਧੀਆ ਚੀਜ਼ ਆ।
ਵਧੀਆ ਚੀਜ਼ ਹੈ।
ਲਓ ਜੀ, ਕੰਡਾ ਹੋ ਕੇ ਪਹੁੰਚ ਗਏ। ਇੱਕ ਟਰਾਲੀ ਆ ਮੂਹਰੇ ਆਹ ਬੜੀ, ਉਸ ਤੋਂ ਬਾਅਦ ਫਿਰ ਆਪਣਾ ਨੰਬਰ ਲੱਗਣਾ। ਇਹ ਉੱਤਰ ਰਿਹਾ ਇੱਕ ਬਾਕੀ ਦੇਖਦੇ ਆ ਕਿੰਨਾ ਕੁ ਟਾਈਮ ਲਾਉਂਦਾ। ਪਹਿਲਾਂ ਕਹਿੰਦੇ ਤੇ 2 ਘੰਟੇ ਖੜਨਾ, ਪਰ ਖੜਿਆ ਨਹੀਂ, ਚੱਲ ਪਿਆ। ਹੁਣ ਕਿਤੇ ਐ ਨਾ ਹੋਵੇ ਉਧਰ ਅਸੀਂ ਲੱਗੀਏ, ਉਧਰ ਖੜ ਜਵੇ। ਉਧਰ ਬਿੰਦਰ ਵਾਲੇ ਨੇ ਪਹਿਲਾਂ ਖਾਲੀ ਹੋ ਜਾਣਾ, ਕਿਉਂਕਿ ਉਹ ਪਰਲੇ ਪਾਸੇ ਲੱਗ ਗਈ। ਉਧਰ 16 ਫੁੱਟੇ ਤੱਕ ਹੀ ਲੱਗਦਾ ਹੈ, ਉਧਰ ਫਿਰ ਛੇਤੀ ਖਾਲੀ ਹੋ ਜਾਂਦਾ। ਹੁਣ ਇੱਧਰ ਟਾਈਮ ਲੱਗ ਜਾਣਾ। ਬਾਕੀ ਦੇਖਦੇ ਆ ਵੀ ਕਿੰਨੀ ਕੁ ਦੇਰ ਤੱਕ ਖਾਲੀ ਹੁੰਦਾ। ਜੇ ਚੱਲੀ ਗਿਆ ਫਿਰ ਤਾਂ 1.5-2 ਘੰਟੇ ਤੱਕ ਖਾਲੀ ਹੋ ਜੂ, ਨਹੀਂ ਤਾਂ ਫਿਰ ਕੋਈ ਪਤਾ ਨਹੀਂ ਦਾ ਜੇ ਖੜ ਗਿਆ। ਲੈ ਫੋਰਮਾ ਕਿੰਨੇ ਫੁੱਟਾ ਟਰਾਲਾ ਇਹ? 26।
26 ਹੈ।
ਕਿੰਨਾ ਗੰਨਾ ਹੋਊ?
200 ਪਲੱਸ ਹੋਊ ਬਾਈ।
250 ਦੇ ਕਰੀਬ ਹੋਣਾ। ਟਰੈਕਟਰ ਕਿਹੜਾ? ਨੋਵੋ ਹੈ।
ਨੋਵੋ ਦੇ ਟਾਇਰ ਨਹੀਂ ਲੱਗਦੇ ਆਏ ਬਾਈ ਸਦੇ ਤੱਕ।
ਹਾਂ, ਟਾਇਰ ਨਹੀਂ ਲੱਗਣ ਦਿੱਤੇ ਹੈਗੇ ਬਾਈ ਨੇ। ਚੱਲ ਲੱਗ ਗਿਆ ਹੁਣ ਤਾਂ ਸਰੇ, ਹੁਣ ਤਾਂ ਖਾਲੀ ਹੋ ਜਾਣਾ। 10 ਮਿੰਟ ਹੋਰ ਆ।
ਕਰਨਾ ਗਰੀਬ ਦਾ, ਇਹਦਾ ਗਰੀਬ ਦਾ ਜ਼ੋਰ ਲੱਗ ਜਾਣਾ, ਢਿੱਡ ਇਕੱਠਾ ਕਰਤਾ ਉਹਦੇ।
ਤੇ ਤੈਨੂੰ ਮੇਲੇ 'ਚ ਕਿਹਨੇ ਭੇਜਿਆ ਉਰੇ?
ਕਲੱਚ ਪਲੇਟ ਬਹੁਤ ਮਹਿੰਗੀ ਇਹਦੀ। ਮਿਲ ਚਲੀ ਆ ਨਹੀਂ ਸਕਦੇ, ਸਾਡੇ ਪਿੰਡ ਦੇ ਦੋ ਬੰਦੇ ਆਏ ਕੋਈ ਮੇਨ ਪਿੰਡ ਸੁੰਨਾ ਪਿਆ ਕੱਲ ਦਾ।
ਇਹ ਕਿੱਧਰ ਭੇਜਤਾ ਅੱਜ? ਇਹਦੇ ਸੰਗਲ ਖੋਲਤਾ।
ਦੇਖਣ ਆਇਆ, ਮੈਂ ਕਿਹਾ ਫੜਤਾ ਨਹੀਂ ਮੈਂ ਮਿਲ ਵਾਲਿਆਂ ਨੇ। ਮੈਂ ਮਿਲਣ ਦੱਸਦਾ ਵੀ ਇਹਦੇ ਨਵੇਂ ਟਰਾਲੇ ਦੀ ਪਾਰਟੀ ਲਾਓ, ਸਾਰਿਆਂ ਨੇ ਆ ਜਾਣਾ ਤੇਰੇ ਕੋਲ, ਦੇਖ ਲਾ।
ਮੈਂ ਵੀ ਦੇਖਿਆ ਖੌਰੂ ਪੈਂਦਾ ਕਿੱਧਰ ਤੇ ਆਉਂਦਾ ਸਾਲਾ ਵਿੱਚ ਬਟੇ ਦੀ।
ਇੱਧਰ ਤੇਰਾ ਕਿੱਥੇ ਆ?
ਹੈ ਬਿੰਦਰ ਖਾਲੀ ਹੋ ਗਿਆ।
ਤੇਰਾ ਅੱਛਾ ਕੰਡੇ 'ਤੇ ਖੜਾ।
ਇਹ ਪਰਲੇ ਪਾਸੇ ਲੱਗ ਗਿਆ, ਇਹਨੂੰ ਮੌਜ ਉਧਰ।
ਮੈਂ ਜੋ ਬੈਠ ਕੇ ਵੀ ਤੋੜਦਾ ਵੀ ਤੇ ਮਾਰ ਕੇ
ਦੇਖ ਲਾ
ਮਗਰਾੜ ਤੋਂ ਪਿੱਛੇ ਤੋਂ ਤੋੜਤਾ।
ਮੈਂ ਕਿਹਾ ਬਾਈ ਉੱਥੇ ਜਾਂਦਾ ਹੀ ਨਹੀਂ ਤਾਂ ਬੈਂਚ ਕਰਕੇ ਮੈਂ ਤੋੜਦਾ
ਕਿੱਥੇ ਲੱਗਾ ਵਾ।
ਬਾ ਇੱਕ ਰਹਿ ਗਿਆ ਤੇ ਬਾ ਮੈਂ ਲੱਗਣਾ।
ਹੁਣ ਆਇਆ ਪਿੱਛੇ ਨੂੰ ਏਦਾਂ ਆਰਾਮ ਕਰ
ਉਹਦੇ ਬਾਅਦ ਕਿਹਦੇ ਬਾਅਦ?
ਉਹ ਤੇ ਬਾਅਦ ਮੈਂ ਹੀ ਖਾਲੀ ਹੋਣਾ ਹੁਣ।
ਇਹਦੇ ਬਾਅਦ
ਬਾ ਹੋ ਗਿਆ ਉਹ। ਮੈਂ ਵੀ ਦੇਖਾ ਵੀ ਜੱਗਾ ਕਿੱਧਰ ਖੌਰੂ ਪਾਉਂਦਾ ਹੁੰਦਾ। ਮੈਂ ਕਿਹਾ ਕਿਤੇ ਭਰਤੀ ਉਹ ਲੈ ਕੇ ਆ ਗਿਆ।
ਪਰਚੀ ਦਾ ਹਲੇ ਭਈਏ ਨਹੀਂ, 15 ਤਰੀਕ ਨੂੰ ਕਹਿਣ ਲੱਗ ਗਿਆ ਹੁਣ।
ਤੇ 15 ਵੀ ਆ ਗਈ, ਕਿਹੜੇ ਬਹੁਤ ਦੂਰ ਆ।
15 ਵੀ ਨਹੀਂ ਲੱਗਦਾ
ਟੀਨਾ ਲੈਣ ਆਏ ਹੋਣੇ ਆ, ਟੀਨਾ ਲੈਣ ਆ।
ਹਾਂ।
ਦੇਖ ਲਿਆ ਮੈਂ, ਬਿੰਦਰ ਕਹਿੰਦਾ ਤਾ
ਕਢਾ ਕੇ ਆਏ ਸੜਕ ਹੋ ਕੇ ਆਏ।
ਕਢਾਇਆ। ਵਾ ਠੀਕ ਆ ਫੇਰ ਤਾਂ, ਜਾਂ ਰੱਖ ਲਾ ਹੁਣ ਤੇਰਾ ਉਹਨਾਂ ਨੇ ਜੋਖਣਾ ਵੀ ਆ। ਜਾ
ਤੇ ਜਾਣਾ ਉੱਥੇ ਵੀ ਪਿੱਛੇ ਲੈਣ ਲੱਗੀ ਵੀ ਹੈ।
ਕੰਡੇ ਵੜਾ ਕੇ ਆ ਗਿਆ। ਉਹ ਇੱਕ ਨੇ ਡਾਲਾ ਤੋੜ ਲਿਆ, ਦੇਖ ਲੈ।
ਕੱਲ ਆਏ ਤੇ 4 ਵਜੇ
ਉਹ ਦੇਖ ਡਾਲਾ।
ਉਹਦੇ ਤੇ ਪੱਤੇ ਲਾਈ ਨਹੀਂ ਬਾਈ ਨੇ ਘੋੜੀ ਦੇ ਸਾਰੇ ਹੀ।
ਉਹ ਖਾਦੀ ਪੀਤੀ ਹੋਇਆ ਦਾ ਚੈੱਕ ਕਰਿਆ ਉਹਨੇ, ਘੋੜੀ ਦਾ ਜ਼ੋਰ ਵੀ ਹੈਗਾ ਹੈ ਨਹੀਂ, ਪਰ ਘੋੜੀ ਦੇ ਭਰੋਸੇ ਨਾ ਰਹੋ ਭਾਈ,
ਕਹਿੰਦਾ ਖਾ ਆ ਘੋੜੀ ਵੀ, ਘੋੜੀ ਜੀ ਜ਼ਿਆਦਾ ਜ਼ੋਰ ਤਾ।
ਘੋੜੀ ਦੇ ਭਰੋਸੇ ਨਾ ਰਹੋ ਆਪਣਾ।
ਲੈ ਇੱਥੇ ਪੱਤੀ ਪਰ ਯਕੀਨ ਨਹੀਂ ਹੈਗਾ, ਤੂੰ ਘੋੜੀ ਨੂੰ ਰੋਂਦਾ।
ਉਹਦਾ ਹੌਸਲਾ ਦੇਖ ਲੈ, ਘੋੜੀ ਪਰੇ ਲਿਆ।
ਦੱਸ ਕਿਆ ਯਾਰ, ਡਾਲੇ 'ਚ ਬਲ ਨਹੀਂ ਪੈਂਦਾ, ਕਿੰਨਾ ਰਿਸਕ ਆ।
ਲਓ ਜੀ, ਹੋ ਗਏ ਖਾਲੀ, ਰਹਿ ਗਏ ਚਾਰ ਕੁ ਪੰਜੇ, ਚੱਲੀ ਜਾਵੇ ਬਸ। ਕਈ ਵਾਰੀ ਉੱਪਰ ਇਹਦਾ ਪੰਜਾ ਰੱਖ ਕੇ ਖੜ ਜਾਂਦਾ। ਇੱਕ ਸਾਲ ਕਿਆ ਹੋਇਆ, ਇੱਕਣੇ ਹੀ ਮਿੱਲ ਚੱਲੇ, ਇੰਨਾ ਕੁ ਰਹਿ ਗਿਆ ਗੰਨਾ, ਬਾ ਪੰਜਾ ਉੱਪਰੇ ਰਹਿ ਗਿਆ, ਉੱਥੇ ਹੀ ਖੜਾ ਰਿਹਾ। ਸਾਰੀ ਰਾਤ ਲੰਘ ਗਈ, ਦੂਏ ਦਿਨ ਚੱਲਿਆ ਦੁਬਾਰਾ 15-16 ਘੰਟੇ ਬਾਅਦ। ਚਲੋ, ਹੋ ਗਏ ਵਿਹਲੇ ਤਾਂ ਚੱਲੀਏ ਘਰ ਨੂੰ, ਫਿਰ ਦੇਖਦੇ ਆ। ਅੱਜ ਤਾਂ ਨਹੀਂ ਕਣਕ ਬੀਜ ਹੋਣੀ, ਕਣਕ ਬੀਜ ਹੋਊਗੀ ਹੁਣ ਕੱਲ੍ਹ ਨੂੰ, ਕਿਉਂਕਿ 4-5 ਵੱਜ ਜਾਣੇ ਜਾਂਦੇ ਨੂੰ। ਲਓ ਜੀ, ਘਰਾਂ ਪਹੁੰਚ ਗਏ ਤੇ ਘਰਾਂ ਆਉਂਦਿਆਂ ਨੂੰ ਹਨੇਰਾ ਹੀ ਹੋ ਗਿਆ, ਸ਼ਾਮ ਦੇ 5, 5:30 ਵੱਜ ਗਏ। ਬਾਕੀ ਆਗ ਊਗ ਟਿਕਾਣੇ ਲਾ ਕੇ ਹੁਣ ਸਮਾਨ ਅੰਦਰ ਲਾ ਕੇ ਆਪਣਾ ਵਿਹਲੇ ਹੋ ਕੇ ਬੈਠੇ ਆ ਹੁਣ।
ਹਾਂਜੀ।
ਜਾ ਕੇ ਆਉਂਦੇ ਉੱਧਰ, ਦੇਖ ਕੇ ਆਉਂਦੇ ਗੇੜਾ ਮਾਰ ਕੇ ਖੇਤਾਂ ਕੰਨੀ, ਨਾਲੇ ਕਣਕ ਹੁਣ ਕੱਲ੍ਹ ਨੂੰ ਬੀਜਾਂਗੇ।
ਹਾਂਜੀ, ਕੱਲ੍ਹ ਨੂੰ ਬੀਜ ਹੋਊਗੀ।
10-11 ਵਜੇ ਉੱਧਰ ਫੁੱਲਾਂ ਤੇ ਬਾਅਦ।
ਠੀਕ ਹੈ ਜੀ।
ਫਿਰ ਕਣਕ ਬੀਜ ਕੇ ਫਿਰ ਦੇਖਾਂਗੇ ਹੋਰ ਕੰਮ ਕੋਈ। ਉਹਨੂੰ ਵੀ ਪਾਣੀ ਲਾਉਣਾ ਲਸਣ ਨੂੰ।
ਬਾਬਾ ਜੀ ਨੇ ਹਫ਼ਤਾ ਕਿਹਾ ਤਾ।
ਹਫ਼ਤਾ ਲੰਘ ਗਿਆ, ਕਣਕ ਵੀ ਮੰਗਦੀ ਉੱਪਰਲੀ ਪਾਣੀ, ਉਹਨੂੰ ਵੀ ਲਾਈਏ। ਦੋ ਦਿਨ ਇੱਧਰ ਹੀ ਹੋ ਗਏ। ਚਾ ਕੋਈ ਨਹੀਂ, ਹੁਣ ਇੱਧਰ ਹੀ ਆ। ਅਜੇ ਘਲਾੜੀ ਕਹਿੰਦਾ ਤਾਂ ਚਲਾਉਣੀ ਪ੍ਰਧਾਨ 15 ਤਰੀਕ ਤੇ ਪਹਿਲਾਂ ਪਹਿਲਾਂ ਕਹਿੰਦਾ।
ਅੱਛਾ ਜੀ।
ਚੱਲ ਦੇਖਦੇ ਆ ਹੁਣ, ਪਰਸੋਂ ਨੂੰ ਵੋਟਾਂ ਵੀ ਆ ਗਈਆਂ।
ਅੱਜ 13 ਤਰੀਕ ਆ, ਕੱਲ੍ਹ ਨੂੰ ਆ।
14 ਨੂੰ ਆ?
ਹਾਂਜੀ।
ਕੱਲ੍ਹ ਨੂੰ ਐਤਵਾਰ ਆ?
ਹਾਂਜੀ।
ਬਸ ਫਿਰ ਕੱਲ੍ਹ ਨੂੰ ਵੋਟਾਂ ਵੀ ਆ।
ਅੱਜ 13, ਉਹੀ ਕਹਿੰਦਾ ਹੈ, ਕੱਲ੍ਹ ਨੂੰ ਆ।
ਯਾਦ ਹੀ ਨਹੀਂ ਤਾਂ ਕੱਲ੍ਹ ਨੂੰ।
14 ਤਰੀਕ ਨੂੰ।
ਕੱਲ੍ਹ ਤਾਂ ਵੋਟਾਂ ਦੀ ਰੌਣਕ ਲੱਗੀ ਰਹਿਣੀ ਆ ਉੱਥੇ। ਕਿਹੜਾ ਪਾ ਗਿਆ, ਕਿਹੜਾ ਰਹਿ ਗਿਆ, ਕਿਹਨੂੰ ਪਾਤੀ, ਆਹੀ ਕੁਝ ਚੱਲੀ ਜਾਣਾ ਹੁਣ ਤਾਂ।
ਆਪਣੇ ਝੱਲੀਆਂ ਵਾਲੇ ਸਕੂਲ ਚ ਪਾਉਂਗੀਆਂ ਜੀ?
ਨਾ ਨਾ, ਇੱਥੇ ਹੀ ਪੈਣੀ ਆ ਆਪਣੇ।
ਇੱਥੇ ਹੀ ਪਾਉਂਗੀਆਂ?
ਹਾਂ, ਝੱਲੀਆਂ ਦੀ ਹਰੇਕ ਪਿੰਡ ਦੀ ਪਿੰਡ 'ਚ ਪੈਣੀ ਆ।
ਅੱਛਾ।
ਗਿਣਤੀ 17 ਨੂੰ ਆ ਪਰ। ਇੱਥੇ ਉਹਨੂੰ ਸੰਦੂਕੜੀ ਚੱਕ ਲਈ ਜਾਣੀ ਹਰੇਕ ਬਲਾਕ ਦੀ।
ਹਾਂਜੀ।
ਰੱਖੀ ਜਾਣੀ ਆ ਉੱਥੇ ਲਿਜਾ ਲਿਜਾ ਕੇ।
ਹਾਂਜੀ।
ਉਹੀ ਹਿਸਾਬ ਕੇ ਪਾਈ ਜਾਣੀ ਆ।
17 ਨੂੰ ਪਤਾ ਲੱਗੂਗਾ ਇਹ।
ਬਾਕੀ ਦੇਖਦੇ ਆ ਕਿਹੜਾ ਬੀਜ ਬੀਜੀਏ ਕੱਲ੍ਹ ਨੂੰ ਲਿਆਉਂਦੇ, ਹਲੇ ਤਾਂ ਇੰਨੀ ਲੇਟ ਹੈ ਨਹੀਂ ਕਣਕ।
ਐਂ ਤਾਂ ਆਪਾਂ ਪਿਛਲੀ ਵਾਰ 24 ਦਸੰਬਰ ਨੂੰ ਬੀਜੀ ਤੀ, 25 ਨੂੰ। ਉਹ ਵੀ ਵਧੀਆ ਹੋ ਜਾਣੀ ਤੀ ਉਹਦੇ ਤੇ।
ਤਾਂ ਜਾਣੀ ਤੀ, ਪਰ ਉੱਕਣਾ ਥੋੜ੍ਹੀ ਜਿਹੀ ਮੀਂਹ ਨੇ ਮਾਰ
ਮੀਂਹ ਪੈ ਗਿਆ ਉਦਣ।
ਕੋ ਲੇਟ ਫਿਰ ਉਹਨਾਂ ਉਹਦੇ ਨਾਲ ਤਾਂ ਮੱਕੀ ਲਾ ਕੇ ਫਾਇਦਾ ਮੈਂ ਦੇਖਿਆ।
ਹਾਂਜੀ।
ਬਹੁਤੀ ਲੇਟ ਨਾਲੋਂ ਨਾ ਮੱਕੀ ਲਾ ਲਵੇ। ਆਹੀ ਆ ਵੀ ਜਿੱਥੇ ਸੂਰ ਆ ਉੱਥੇ ਮੱਕੀ ਨਹੀਂ ਹੁੰਦੀ ਹੈਗੀ, ਜਿੱਕਣਾ ਇੱਧਰ ਮੰਡ ਏਰੀਆ।
ਹਾਂਜੀ।
ਇੱਧਰ ਸੂਰ ਹੈਗਾ ਖਾਸਾ। ਆਪਣੇ ਤਾਂ ਉਰੇ ਚੱਲ ਘੱਟ ਆਉਂਦਾ, ਪਰ ਆਉਂਦਾ ਹੈਗਾ ਉਰੇ ਵੀ।
ਕਦੇ ਕਦੇ ਗੇੜਾ ਮਾਰ ਜਾਂਦਾ ਹੈ।
ਪਰ ਉਰੇ ਘੱਟ ਆ। ਮੱਕੀ ਨੂੰ ਬੈਣਾਂ ਵੀ ਬਹੁਤ ਤੰਗ ਕਰਦੀਆਂ ਉਰੇ ਆਪਣੇ, ਬੈਣਾਂ ਵੀ ਚੱਲ ਕਦੇ ਕਦੇ ਵਾਲੇ ਕੰਮ ਆ। ਬਾਕੀ ਦੇਖੀ ਜਾਊ, ਲਾਵਾਂਗੇ ਥੋੜ੍ਹਾ ਜਿਹਾ। ਚਲੋ।
ਠੀਕ ਹੈ ਜੀ।
ਮਿਲਦੇ ਆ ਜੀ ਫਿਰ ਕੱਲ੍ਹ ਨੂੰ। ਚੱਲ ਜੀ, ਸਤਿ ਸ੍ਰੀ ਅਕਾਲ ਜੀ।